ਉਹ ਤੇ ਸਵੇਰੇ ਪੌਣੇ ਕੁ ਛੇ ਗਏ ਨੇ।
ਅੱਛਾ,
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸੀ ਹੈ ਤੇ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਸੀ?
ਪਤਾ ਨਹੀਂ ਜੇ, ਮੈਂ ਨਹੀਂ ਕਦੀ ਇੰਨੀ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਪਤਾ ਕਿ ਉਹ ਕੱਲ੍ਹ ਦੇ ਗਏ ਰਹੇ, ਪਤਾ ਲੱਗਾ ਦਰਬਾਰ ਸਾਹਿਬ ਕੱਲ੍ਹ ਵੀ ਗਏ ਸੀਗੇ।
ਨਹੀਂ, ਉਹ ਅੱਜ ਹੀ ਗਏ ਨੇ, ਕੱਲ੍ਹ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਅੱਛਾ,
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲ੍ਹਿਆ ਤੇ ਉਹਨਾਂ ਆਖਿਆ ਭੈਣ ਜੀ ਖਬਰ?
ਹੂੰ
ਮੈਂ ਕਿਹਾ ਵੀ ਮੈਨੂੰ ਨਹੀਂ ਪਤਾ।
ਹੂੰ
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ, ਉਹ ਬਸ ਚਲੇ ਗਏ ਨੇ। ਪੌਣੇ ਛੇ ਟਾਈਮ ਹੋਇਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਗਏ।
ਬੱਸ ਤੇ ਗਏ।
ਤੁਹਾਨੂੰ ਲੱਗਦਾ ਜੋ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ।
ਇਹ ਜਜ਼ਬਾਤੀ ਯੁੱਧ ਕੀਤਾ ਹੋਊ।
ਪਤਾ ਨਹੀਂ ਜੀ, ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ।
ਤੁਹਾਨੂੰ ਲੱਗਦਾ ਗਲਤ ਕੀਤਾ ਜੋ ਕੀਤਾ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਈ, ਹੁਣ ਵੀ ਗਲਤ ਹੀ ਪਾਉਣੀ।
ਐਸੇ ਕਿਦੋਂ ਗਏ ਚੌੜਾ ਸਾਹਿਬ ਘਰੋਂ ਤੇ ਕੀ ਗੱਲਬਾਤ ਦੱਸ ਕੇ ਕੋਈ?
ਪਤਾ ਕੀ ਨਾਂ ਆਪਣਾ? ਹਾਂਜੀ, ਨਾਂ ਦੱਸ ਦਿਓ।
ਪਹਿਲਾਂ ਇੱਕ ਗੱਲ ਪੁੱਛੋ ਫਿਰ ਹੁਣ ਮੈਂ ਮੇਰਾ ਨਾਂ ਜਸਮੀਤ ਕੌਰ।
ਮਾਤਾ ਜੀ, ਕੀ ਤੁਹਾਡਾ ਨਾਂ ਆ?
ਤੇ ਭਾਈ ਸਾਹਿਬ ਕਦੋਂ ਗਏ ਸੀਗੇ ਘਰੋਂ?
ਉਹ ਤੇ ਸਵੇਰੇ ਪੌਣੇ ਕੁ ਛੇ ਗਏ ਨੇ।
ਅੱਛਾ,
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸੀ ਹੈ ਤੇ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਸੀ?
ਪਤਾ ਨਹੀਂ ਜੇ, ਮੈਂ ਨਹੀਂ ਕਦੀ ਇੰਨੀ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਪਤਾ ਕਿ ਉਹ ਕੱਲ੍ਹ ਦੇ ਗਏ ਰਹੇ, ਪਤਾ ਲੱਗਾ ਦਰਬਾਰ ਸਾਹਿਬ ਕੱਲ੍ਹ ਵੀ ਗਏ ਸੀਗੇ।
ਨਹੀਂ, ਉਹ ਅੱਜ ਹੀ ਗਏ ਨੇ, ਕੱਲ੍ਹ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਅੱਛਾ
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲ੍ਹਿਆ ਤੇ ਉਹਨਾਂ ਆਖਿਆ ਭੈਣ ਜੀ ਖਬਰ?
ਹੂੰ
ਮੈਂ ਕਿਹਾ ਵੀ ਮੈਨੂੰ ਨਹੀਂ ਪਤਾ।
ਹੂੰ ਕੀ ਦੱਸਾਂ ਤੁਹਾਨੂੰ?
ਉਹਨਾਂ ਮੈਨੂੰ ਦੱਸਿਆ। ਉਹਨਾਂ ਆਖਿਆ ਭਾਜੀ ਕਿੱਥੇ ਆ? ਮੈਂ ਕਿਹਾ ਅੰਕਲ, ਮੈਂ ਉਹ ਅੰਮ੍ਰਿਤਸਰ ਗਏ, ਕਹਿੰਦੇ ਆਹ ਗੱਲ ਹੋਈ ਆ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ, ਮੈਨੂੰ ਗੱਲਬਾਤ
ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ GOLI ਚਲਾਈ ਗਈ ਹੈ।
ਮੈਨੂੰ ਨਹੀਂ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਸਿੱਖੀ ਵਾਸਤੇ, ਪਤਾ ਲੱਗਾ ਕਾਫੀ ਦਿਨ
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ, ਸਾਰਿਆਂ ਨੂੰ ਪਤਾ ਹੀ। ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਦਾ ਕਦਮ ਚੁੱਕਿਆ ਗਿਆ।
ਹਾਂਜੀ, ਉਹ ਤੇ ਚੁਰਾਸੀ ਦੇ ਤੁਰੇ ਨੇ ਬਸ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ।
ਹਾਂਜੀ,
ਪਤਾ ਕੁਛ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ ਤੁਹਾਨੂੰ?
ਜੇਲ੍ਹ 'ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ,
ਹੂੰ
ਉਹ ਲੁਧਿਆਣੇ ਵੱਲ ਵੀ ਰਹੇ ਨੇ,
ਹੂੰ
ਬਾਈਟ ਕਰ ਰਹਾ ਹੂੰ,
ਹਾਂਜੀ,
ਕਿਉਂ,
ਬਾਈਟ ਕਰ ਰਹਾ ਹੂੰ मैं, उनकी पत्नी की बाइट कर रहा हूँ,
ਚੰਡੀਗੜ੍ਹ। ਉਹ ਕੇਸ ਜਿੱਥੋਂ ਜਿੱਥੋਂ ਦੇ ਹੁਣ ਉਹਨਾਂ ਨੂੰ ਪਤਾ ਹੋਏਗਾ।
ਕਿੱਦਾਂ ਦੇ ਕੇਸ ਕੋਈ ਪਤਾ ਲੱਗਾ ਤੁਹਾਨੂੰ ਪਤਾ?
कर रहा हूँ कर रहा हूँ कहाँ चला रही सारे मेरे साथ है।
ਨਹੀਂ, ਮੈਂ
ਕੀ ਕਹਿਣਾ ਚਾਹੀਦਾ ਤੁਸੀਂ?
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ, ਉਹ ਬਸ ਚਲੇ ਗਏ ਨੇ। ਪੌਣੇ ਛੇ ਟਾਈਮ ਹੋਇਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਗਏ।
ਬੱਸ ਤੇ ਗਏ।
ਤੁਹਾਨੂੰ ਲੱਗਦਾ ਜੋ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ। ਉਹ ਨਹੀਂ ਹੁਣ ਇਹਨਾਂ ਕੰਮਾਂ ਵੱਲ ਹੈਗੇ, ਉਹ ਪਤਾ ਨਹੀਂ ਕੀ ਹੋ
ਇਹ ਜਜ਼ਬਾਤੀ ਯੁੱਧ ਕੀਤਾ ਹੋਊ।
ਪਤਾ ਨਹੀਂ ਜੀ, ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ।
ਤੁਹਾਨੂੰ ਲੱਗਦਾ ਗਲਤ ਕੀਤਾ ਜੋ ਕੀਤਾ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਈ, ਹੁਣ ਵੀ ਗਲਤ ਹੀ ਪਾਉਣੀ।
ਹਾਂ, ਠੀਕ ਠੀਕ ਹੈ ਮਾਤਾ ਜੀ, ਠੀਕ ਹੈ ਮਾਤਾ ਜੀ।
ਉਹ ਤੇ ਸਵੇਰੇ ਪੌਣੇ ਕੁ ਛੇ ਗਏ ਨੇ।
ਅੱਛਾ,
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸੀ ਹੈ ਤੇ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਸੀ?
ਪਤਾ ਨਹੀਂ ਜੇ, ਮੈਂ ਨਹੀਂ ਕਦੀ ਇੰਨੀ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਪਤਾ ਕਿ ਉਹ ਕੱਲ੍ਹ ਦੇ ਗਏ ਰਹੇ, ਪਤਾ ਲੱਗਾ ਦਰਬਾਰ ਸਾਹਿਬ ਕੱਲ੍ਹ ਵੀ ਗਏ ਸੀਗੇ।
ਨਹੀਂ, ਉਹ ਅੱਜ ਹੀ ਗਏ ਨੇ, ਕੱਲ੍ਹ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਅੱਛਾ।
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲ੍ਹਿਆ ਤੇ ਉਹਨਾਂ ਆਖਿਆ ਭੈਣ ਜੀ ਖਬਰ?
ਹੂੰ
ਮੈਂ ਕਿਹਾ ਵੀ ਮੈਨੂੰ ਨਹੀਂ ਪਤਾ।
ਹੂੰ।